ਅੱਜ ਨਹੀਂ ਜੇ ਬੋਲਦੇ ਸ਼੍ਰੋਮਣੀ ਕਮੇਟੀ ਵਾਲੇ ਤਾਂ ਕਦੋਂ ਬੋਲਣਗੇ? ਜੋ ਅਕਾਲ ਤਖਤ ਦਾ ਅਖੌਤੀ ਜਥੇਦਾਰ ਆ, ਧਾਮੀ ਆ, ਆਹ ਬਾਦਲ ਟੋਲਾ ਜੋ ਅਕਾਲੀ ਕਹਾਉਂਦੇ ਨੇ, ਇਹ ਅੱਜ ਬੋਲਣਗੇ ਨਹੀਂ? ਬਈ ਭਾਈ ਤੈਂ ਜੁੱਤੀ ਕਿਉਂ ਲਾਈ ਆ ਪਟਿਆਲੇ ਵਾਲਿਆਂ ਦੇ ਝੰਡੇ ਤੇ? ਇਹ ਝੰਡਾ ਤਾਂ ਅਸੀਂ ਗੁਰਦੁਆਰਿਆਂ 'ਚ ਚੜਾਇਆ, ਇਹ ਝੰਡਾ ਉੱਨੀ ਸੌ ਤੀਹ ਤੋਂ ਚੜ੍ਹਦਾ ਆ ਰਿਹਾ। ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਤਾਰਿਆ ਤੇ ਫਿਰ ਇਹ ਝੰਡਾ ਚੜਾਇਆ। ਹੁਣ ਅਸੀਂ ਪੀਲੇ ਰੰਗ ਦੀ ਗੱਲ ਕਰਦੇ ਆਂ। ਉਹ ਪੀਲਾ ਰੰਗ ਜੋ ਪਟਿਆਲੇ ਵਾਲਿਆਂ ਨੇ ਦਿੱਤਾ ਸੀ, ਉਹ ਝੰਡਾ ਜਿਹੜਾ ਪਟਿਆਲੇ ਵਾਲਿਆਂ ਨੇ ਦਿੱਤਾ ਸੀ, ਉਹੀ ਚੜ੍ਹਦਾ ਆ ਰਿਹਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਤਾਰ ਦਿੱਤਾ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਗੁਰੂ ਦੀ ਸੰਗਤ, ਤੁਸੀਂ ਵੀ ਦਰਸ਼ਨ ਕਰ ਲਓ, ਤੁਹਾਨੂੰ ਦਿਖਾ ਰਹੇ ਹਾਂ। ਗੁਰੂ ਦਸਵੇਂ ਪਾਤਸ਼ਾਹ ਦੇ ਖੰਡੇ ਦੇ ਵੀ ਦਰਸ਼ਨ ਕਰ ਲਓ, ਉਹ ਵੀ ਦਿਖਾ ਰਹੇ ਹਾਂ TV ਦੀ ਸਕਰੀਨ ਤੇ। ਪਰ ਇਹਨਾਂ ਕੰਜਰਾਂ ਨੇ ਆਹ ਕਰਤੂਤ ਕੀਤੀ, ਪਟਿਆਲੇ ਵਾਲੇ ਕੰਜਰਾਂ ਦਾ ਝੰਡਾ ਚੜਾ ਦਿੱਤਾ। ਅੱਜ ਕੰਜਰਾਂ ਦੇ ਝੰਡੇ ਤੇ ਜੁੱਤੀ ਲਾਈ ਆ, ਇਹ ਗੁਰਦੁਆਰਿਆਂ 'ਚ ਚੜਾਇਆ ਹੋਇਆ। ਜੇ ਅੱਜ ਅਕਾਲ ਤਖਤ ਦਾ ਜਥੇਦਾਰ ਨਹੀਂ ਬੋਲਦਾ ਤਾਂ ਬੋਲੂਗਾ ਕਦੋਂ? ਜੇ ਬਾਦਲ ਟੋਲਾ ਅੱਜ ਨਹੀਂ ਬੋਲਦਾ ਤਾਂ ਬੋਲੂਗਾ ਕਦੋਂ? ਫੇਰ ਤਾਂ ਮਤਲਬ ਇਹੀ ਕਹਿ ਸਕਦੇ ਆ ਕਿ ਇਹ ਜਿਉਂਦੇ ਹੀ ਮੁਰਦੇ ਨੇ, ਮਰੇ ਹੋਏ ਨੇ, ਤਾਂ ਨਹੀਂ ਬੋਲਦੇ। ਇਹ ਨਹੀਂ ਬੋਲਣਗੇ ਤੇ ਕੌਣ ਬੋਲੂਗਾ? ਇਹਨਾਂ ਦਾ ਫਰਜ਼ ਬਣਦਾ, ਇਹਨਾਂ ਦੀ ਡਿਊਟੀ ਬਣਦੀ ਆ। ਇਹ ਝੰਡਾ ਗੁਰਦੁਆਰਿਆਂ 'ਚ ਚੜਾਇਆ ਹੋਇਆ, ਇਹ ਝੰਡੇ ਤੇ ਜੁੱਤੀ ਲਾਈ ਗਈ ਆ, ਕਿਉਂ ਲਾਈ ਗਈ ਆ? ਕਿਉਂ ਨਹੀਂ ਇਹ ਬੋਲਦੇ? ਕਿਉਂ ਨਹੀਂ ਇਹ ਸਪਸ਼ਟੀਕਰਨ ਦਿੰਦੇ ਕਿ ਜੁੱਤੀ ਕਿਉਂ ਲਾਈ ਆ? ਕਿਉਂ ਨਹੀਂ ਇਹ ਝੰਡੇ ਬਾਰੇ ਦੱਸਦੇ? ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਜਿਹੜਾ ਥੱਲਿਓਂ ਚੌੜਾ ਉੱਤੋਂ ਚੌੜਾ, ਜੋ ਗੁੰਮਟਾਂ ਤੇ ਰਮਾਲਿਆਂ ਤੇ ਥੋਂ ਥੋਂ ਚਿਪਕਾ ਦਿੱਤਾ। ਉੱਨੀ ਸੌ ਤੀਹ ਤੋਂ ਬਾਅਦ ਇਹਨਾਂ ਪਾਪੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਗੰਦ ਨੂੰ ਕੌਣ ਉਤਾਰੂਗਾ? ਕੋਈ ਬੋਲੂ, ਕੋਈ ਬੁਲਵਾਊਗਾ? ਕਿੰਨੇ TV ਚੈਨਲ ਨੇ ਦੁਨੀਆ ਤੇ, ਕਿੰਨੇ ਰੇਡੀਓ ਸਟੇਸ਼ਨ ਨੇ, ਕਿੰਨੇ ਕਹਿੰਦੇ ਨੇ ਅਸੀਂ ਪੰਥਕ ਆਂ, ਪੰਥਕ ਆਂ, ਪੰਥਕ ਆਂ। ਜੇ ਪੰਥਕ ਹੋ ਤੇ ਹੁਣ ਨਹੀਂ ਬੋਲਦੇ ਫਿਰ ਕਦੋਂ ਬੋਲੋਗੇ? ਜੁੱਤੀ ਲਾਈ ਆ, ਬੋਲੋ ਕੁਛ।
ਇਹ ਹੁਕਮ ਜਾਰੀ ਕੀਤਾ ਕਿ ਜੋ ਅੱਜ ਤੋਂ ਕਰੀਬ ਨੱਬੇ ਸਾਲ ਪਹਿਲਾਂ ਦੋ ਉੱਨੀ ਸੌ ਤੀਹ ਦੇ ਵਿੱਚ ਜਿਹੜੀ ਇੱਕ ਰਹਿਤ ਮਰਯਾਦਾ ਜਿਹੜੀ ਹੈ ਬਣਾਈ ਗਈ ਸੀ, ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ, ਸਾਰੀਆਂ ਸਿੱਖ ਜਥੇਬੰਦੀਆਂ, ਸਾਰਾ ਜਿਹੜਾ ਸਿੱਖਾਂ ਦਾ ਅੰਗ ਜਿਹੜਾ ਉਸ ਵਿੱਚ ਸ਼ਾਮਲ ਸੀ ਤੇ ਉਹਨਾਂ ਵੱਲੋਂ ਜਿਹੜੀ ਹੈ ਪ੍ਰਵਾਨਿਤ ਕੀਤੀ ਗਈ ਸੀ।
ਗੁਰੂ ਦੀ ਇਹ ਸੰਗਤ ਤੇ ਬੜਾ ਦੁੱਖ ਹੋ ਰਿਹਾ। ਜਿਹੜੇ ਸ਼ਬਦ ਸਾਨੂੰ ਨਹੀਂ ਬੋਲਣੇ ਚਾਹੀਦੇ ਅੱਜ ਉਹ ਵੀ ਬੋਲਣੇ ਪੈਣੇ ਨੇ, ਕਿਉਂਕਿ ਇਹ ਅੱਗਿਓਂ ਬੋਲਦੇ ਨਹੀਂ ਤਾਂ ਬੋਲਣੇ ਪੈਣੇ ਨੇ। ਸਾਡੇ ਗੁਰੂਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ, ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਰਬਾਦ ਕੀਤਾ, ਅੱਜ ਉਹਨਾਂ ਦੇ ਲੋਗੋ ਨੂੰ ਇਹ ਖੰਡਾ ਦੱਸਦੇ ਨੇ। ਜੋ ਅਖੌਤੀ ਜਥੇਦਾਰ ਆ, ਦੋਨਾਂ ਨੂੰ ਇਹ ਸ਼ਬਦ ਬੋਲਦੇ ਆ ਕਿ ਜੇ ਤੁਸੀਂ ਸੱਚਮੁੱਚ ਦੋ ਮਾਂ ਪਿਓ ਦੇ ਹੋ, ਹਰਾਮ ਦੇ ਨਹੀਂ ਹੈਗੇ, ਤਾਂ ਤੁਸੀਂ ਇਹ ਗੱਲ ਦਾ ਜਵਾਬ ਦੇ ਦਿਓ ਸੰਗਤ ਨੂੰ ਕਿ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਪਾਪੀਓ ਜਿਹੜਾ ਤੁਸੀਂ ਰੁਮਾਲਿਆਂ ਤੇ ਠੋਕ ਦਿੱਤਾ, ਆ ਝੰਡਿਆਂ ਦੇ ਉੱਤੇ ਚਿਪਕਾ ਦਿੱਤਾ, ਆ ਉੱਤੇ ਜਿਹਦੇ ਜੁੱਤੀ ਲਾਈ ਆ, ਇਹਦੀ ਗੱਲ ਕਰਦੇ ਆ। ਆ ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਵੀ ਦਿਖਾ ਰਹੇ ਆ ਤੇ ਨਿਸ਼ਾਨ ਸਾਹਿਬ ਵੀ ਦਿਖਾ ਰਹੇ ਆ, ਜਿਹੜਾ ਅਕਾਲ ਤਖਤ ਸਾਹਿਬ ਤੇ ਪਹਿਲਾਂ ਸੋਭਤ ਹੁੰਦਾ ਸੀ, ਚੜਿਆ ਹੋਇਆ ਸੀ ਉੱਨੀ ਸੌ ਤੀਹ ਤੋਂ ਪਹਿਲਾਂ। ਇਸ ਨੇ ਅੱਜ ਖੁਦ ਬੋਲਿਆ ਕਿ ਜੀ ਉਸ ਵੇਲੇ ਪਰੰਪਰਾ ਬਣਾਈ ਗਈ ਸੀ, ਉਹੀ ਪਰੰਪਰਾ ਨੂੰ ਅੱਗੇ ਲੈ ਕੇ ਜਾਣ ਗੁਰਦੁਆਰੇ ਦੀਆਂ ਕਮੇਟੀਆਂ ਦੁਨੀਆ ਤੇ। ਇਹਨੇ ਬੋਲਿਆ ਕਿ ਉੱਨੀ ਸੌ ਤੀਹ ਦੇ ਵਿੱਚ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਇਹ ਫੈਸਲਾ ਲਿਆ ਕਿ ਜਿਹੜਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜਿਆ ਹੋਇਆ ਦਸਵੇਂ ਪਾਤਸ਼ਾਹ ਦਾ, ਜਿਹਦੇ ਉੱਤੇ ਕਿਰਪਾਨ ਆ, ਵਿਚਾਲੇ ਢਾਲ ਆ, ਥੱਲੇ ਕਟਾਰ ਆ, ਇਹ ਲੋਕਾਂ ਨੂੰ ਭੜਕਾਉਂਦਾ, ਮਤਲਬ ਭੜਕਾਉਂਦਾ ਕਿ ਨੌਜਵਾਨਾਂ ਨੂੰ ਕਹਿੰਦਾ ਕਿ ਸ਼ਸਤਰ ਚੱਕੋ, ਇਸ ਨੂੰ ਤਾਰ ਦੇਣਾ ਚਾਹੀਦਾ। ਇਹ ਸਿੱਖ ਜਥੇਬੰਦੀਆਂ ਨੇ ਫੈਸਲਾ ਲਿਆ। ਉਹ ਸਿੱਖ ਜਥੇਬੰਦੀਆਂ ਭਲਾ ਕਿਹੜੀਆਂ ਸੀ? ਨਹਿਰੂ, ਮਾਸਟਰ ਤਾਰਾ ਚੰਦ, ਜੋ ਤਾਰਾ ਸਿੰਘ ਬਣਾ ਕੇ ਸਿੱਖਾਂ ਦਾ ਲੀਡਰ ਬਣਾ ਕੇ ਨਹਿਰੂ ਨੇ ਕੰਜਰ ਨੇ ਪੇਸ਼ ਕੀਤਾ ਸੀ। ਫਿਰ ਉਸ ਤੋਂ ਬਾਅਦ ਪਟਿਆਲੇ ਵਾਲੇ ਰਾਜੇ, ਜਿਨ੍ਹਾਂ ਨੇ ਜਿਨ੍ਹਾਂ ਦੀ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਸੀ, ਸ਼ਹੀਦ ਕਰ ਦਿੱਤਾ ਸੀ, ਕਿਉਂਕਿ ਉਹ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦਿੱਤੀ ਮਜੀਠੀਆਂ ਨੇ, ਉਹ ਬਹੁਤ ਨੇੜੇ ਸੀ ਮਹਾਰਾਜਾ ਰਣਜੀਤ ਸਿੰਘ ਦੇ। ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਤਾਂ ਭੋਗ ਪਾਤਾ, ਰਾਜ ਖਤਮ ਕਰ ਦਿੱਤਾ। ਇਹਨਾਂ ਦੇ ਰਾਜ ਭਾਗ ਉਵੇਂ ਹੀ ਚੱਲਦੇ ਰਹੇ ਪਟਿਆਲੇ ਵਾਲਿਆਂ ਦੇ। ਇਹਨਾਂ ਨੇ ਫਿਰ ਸਕੀਮ ਬਣਾਈ ਕਿ ਗੁਰੂਆਂ ਦਾ ਨਿਸ਼ਾਨ ਸਾਹਿਬ ਵੀ ਤਾਰਿਆ ਜਾਵੇ, ਲੋਕਾਂ ਨੂੰ ਸ਼ਸਤਰਾਂ ਬੰਨਿਓ, ਸੰਗਤ ਨੂੰ ਹਟਾਇਆ ਜਾਵੇ, ਹਟਾ ਦਿੱਤਾ। ਇਹ ਕਾਮਯਾਬ ਹੋ ਗਈ। ਅੱਜ ਪੂਰੀ ਦੁਨੀਆ ਤੇ ਹਰ ਇੱਕ ਗੁਰਦੁਆਰੇ 'ਚ ਪਟਿਆਲੇ ਵਾਲੇ ਲੁੱਚਿਆਂ ਦਾ, ਕੰਜਰਾਂ ਦਾ ਝੰਡਾ ਚੜਿਆ ਹੋਇਆ, ਕੰਜਰਾਂ ਦਾ ਹੀ ਲੋਗੋ ਲੱਗਿਆ ਹੋਇਆ। ਲੋਕਾਂ ਨੇ ਗੱਡੀਆਂ 'ਚ ਕਿੱਥੇ ਕਿੱਥੇ ਚਿਪਕਾ ਦਿੱਤਾ, ਕਿਉਂਕਿ ਲੋਕਾਂ ਨੂੰ ਤਾਂ, ਆਮ ਸੰਗਤ ਨੂੰ ਤਾਂ ਪਤਾ ਹੀ ਨਹੀਂ। ਆਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਇਹਨਾਂ ਨੇ ਕਾਰ ਸੇਵਾ ਦੇ ਨਾਂ ਤੇ ਗੁੰਮਟਾਂ ਤੇ ਚਿਪਕਾਤਾ, ਰੁਮਾਲਿਆਂ ਤੇ ਚਿਪਕਾਤਾ, ਕਿੱਥੇ ਕਿੱਥੇ ਨਹੀਂ ਚਿਪਕਾਇਆ, ਜੋ ਥੱਲਿਓਂ ਚੌੜਾ ਉੱਤੋਂ ਚੌੜਾ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਨੂੰ ਖੰਡਾ ਦੱਸਦੇ ਨੇ, ਪਰ ਇਹ ਇਹ ਖੰਡਾ ਨਹੀਂ ਹੈਗਾ, ਇਹ ਲੋਗੋ ਆ ਪਟਿਆਲੇ ਵਾਲੇ ਕੰਜਰਾਂ ਦਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਤੁਹਾਨੂੰ ਦਿਖਾ ਰਹੇ ਹਾਂ, ਦਰਸ਼ਨ ਕਰਾ ਰਹੇ ਹਾਂ, ਜੋ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਸ ਨੂੰ ਤਾਂ ਚੰਗੀ ਤਰ੍ਹਾਂ ਨਾਲ ਪਤਾ ਜਿਹੜਾ ਅਕਾਲ ਤਖਤ ਦਾ ਅਖੌਤੀ ਜਥੇਦਾਰ ਹੈ ਇਹ, ਕਿਉਂਕਿ ਇਹ ਤਾਂ ਅਨੰਦਪੁਰ ਸਾਹਿਬ ਤੋਂ ਹੀ ਆਇਆ, ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ, ਉਹੀ ਇਹ ਪਾਪੀ ਆ, ਆਰਐਸ ਦਾ ਏਜੰਟ। ਇਹ ਹੁਣ ਅੱਜ ਕਿਹੜੀਆਂ ਗੱਲਾਂ ਕਰਦੇ ਨੇ, ਕਿਹੜੇ ਕਲਰਾਂ ਦੀਆਂ ਗੱਲਾਂ ਕਰਦੇ ਨੇ ਪਾਪੀ।
ਇਹਨਾਂ ਨੇ ਸਾਰਾ ਕੁਝ ਇਤਿਹਾਸ ਨੂੰ ਤਬਾਹ ਕਰ ਦਿੱਤਾ, ਪਰ ਤਬਾਹ ਇਹ ਹੋ ਗਏ ਨੇ, ਇਹ ਬਰਬਾਦ ਹੋ ਗਏ ਨੇ, ਉੱਜੜ ਗਏ ਨੇ ਇਹ, ਕਿਉਂਕਿ ਐਡੇ ਸ਼ਬਦ ਗੰਦੇ ਬੋਲੇ ਜਾਣ, ਬੰਦਾ ਅਣਖ ਨਾਲ ਮਰ ਹੀ ਜਾਂਦਾ, ਖੁਦ ਹੀ ਮਰ ਜਾਂਦਾ ਕਿ ਯਾਰ ਹਰਾਮ ਦਾ। ਬਹੁਤ ਵੱਡੀ ਗੱਲ ਆ। ਇਹਨਾਂ ਨੂੰ ਫੇਰ ਬੋਲਦੇ ਆ ਕਿ ਜੇ ਤੁਸੀਂ ਦੋ ਮਾਂ ਪਿਓ ਦੇ ਹੋ ਤਾਂ ਇਸ ਗੱਲ ਦਾ ਜਵਾਬ ਸੰਗਤ ਨੂੰ ਜ਼ਰੂਰ ਦੇਵੋ ਕਿ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਜਿਹੜਾ ਤੁਸੀਂ ਅੱਜ ਥਾਂ ਥਾਂ ਰੁਮਾਲਿਆਂ ਤੇ ਠੋਕਿਆ ਹੋਇਆ, ਗੁੰਮਟਾਂ ਤੇ ਠੋਕਿਆ ਹੋਇਆ, ਆ ਜਿਹੜਾ ਝੰਡਾ ਚੜਿਆ ਹੋਇਆ ਪਟਿਆਲੇ ਵਾਲੇ ਕੰਜਰਾਂ ਦਾ, ਇਹਨੂੰ ਕਿਉਂ ਪ੍ਰਚਲਿਤ ਕੀਤਾ? ਇਹਨੂੰ ਕਿਉਂ ਪ੍ਰਚਲਿਤ ਕੀਤਾ? ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਗੁਰੂ ਦੀ ਸੰਗਤ ਤੁਹਾਡੇ ਸਾਹਮਣੇ ਲਲਕਾਰ ਕੇ ਇਹ ਕੰਜਰ ਖੁਦ ਬੋਲ ਰਿਹਾ, ਪਰ ਗੁਰੂ ਦੀ ਸੰਗਤ ਵਿਰੋਧ ਕਰੋ। ਹੁਣ ਇਸ ਪਾਪੀ ਨੂੰ ਬੋਲਦੇ ਆ ਜੋ ਆ ਅਕਾਲ ਤਖਤ ਦਾ ਅਖੌਤੀ ਜਥੇਦਾਰ ਆ, ਕਿ ਜਥੇਦਾਰ ਤੂੰ ਬਣਿਆ ਹੋਇਆ, ਇਹਦੇ ਉੱਪਰ ਲਾਈ ਆ ਜੁੱਤੀ, ਜੁੱਤੀ ਤੂੰ ਬੋਲਦਾ ਇਹਨੂੰ ਖੰਡਾ ਪਟਿਆਲੇ ਵਾਲਿਆਂ ਦਾ, ਇਹਦੇ ਉੱਪਰ ਜੁੱਤੀ ਲਾਈ ਆ, ਕੁਛ ਤਾਂ ਬੋਲ, ਥੋੜੀ ਬਹੁਤੀ ਤਾਂ ਸ਼ਰਮ ਖਾ। ਨਿਸ਼ਾਨ ਸਾਹਿਬ ਬਾਰੇ ਬੋਲ, ਇਹ ਜਿਹੜਾ ਲੋਗੋ ਆ ਲੋਗੋ ਬਾਰੇ ਬੋਲ, ਗੁਰੂਆਂ ਦੇ ਖੰਡੇ ਦੀ ਗੱਲ ਤਾਂ ਕੀ ਕਰਨੀ ਆ ਕੰਜਰਾ, ਨਿਸ਼ਾਨ ਸਾਹਿਬ ਦੀ ਗੱਲ ਤਾਂ ਕੀ ਕਰਨੀ ਆ। ਓਏ ਪਾਪੀਆ, ਤੁਸੀਂ ਤਾਂ ਐਡੇ ਵੱਡੇ ਕਿਰਤ ਘਾਣੋ, ਐਡੇ ਵੱਡੇ ਗਰਕੇ ਹੋਏ ਹੋ, ਮੁਗਲਾਂ ਤੋਂ ਵੱਧ ਕੇ ਵੱਡੇ ਮੁਗਲ ਤੁਸੀਂ ਹੋ ਅੱਜ, ਜਿਨ੍ਹਾਂ ਨੇ ਇਤਿਹਾਸ ਨੂੰ ਤਬਾਹ ਕੀਤਾ, ਮੁਗਲਾਂ ਤੋਂ ਕਿਤੇ ਵੱਧ ਕੇ ਹੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਹੀ ਗੁਰਦੁਆਰਿਆਂ ਚੋਂ ਉਤਾਰ ਦਿੱਤਾ। ਤੁਹਾਡਾ ਬੇੜਾ ਬਹਿ ਜੇ, ਤੁਹਾਡਾ ਸੱਤਿਆਨਾਸ਼ ਹੋ ਜੇ ਪਾਪੀਓ, ਤੁਸੀਂ ਗੁਰੂਆਂ ਦਾ ਨਿਸ਼ਾਨ ਸਾਹਿਬ ਹੀ ਉਤਾਰ ਦਿੱਤਾ। ਅੱਜ ਕੋਈ ਹੈ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਵਿੱਚ ਕੋਈ ਜਿੰਦਾ ਜਾਗਦਾ ਜਿਹੜਾ ਬੋਲੇਗਾ, ਗੱਲ ਕਰੇਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਪਵਿੱਤਰ ਨਿਸ਼ਾਨ ਸਾਹਿਬ ਦੀ? ਕਿਉਂ ਕਿਉਂ ਉਤਾਰਿਆ ਸੀ ਅਕਾਲ ਤਖਤ ਸਾਹਿਬ ਤੋਂ? ਆ ਤੁਹਾਨੂੰ ਫੋਟੋਆਂ ਦਿਖਾ ਰਹੇ ਆ ਥੱਲੇ, ਵੀਡੀਓ ਦੇ ਵਿੱਚ ਵੀ, ਵੀਡੀਓ ਵੀ ਉਸ ਸਮੇਂ ਦੀ ਹੈਗੀ ਆ, ਬਲੈਕ ਐਂਡ ਵਾਈਟ ਥੱਲੇ ਦਿਖਾ ਰਹੇ ਆ ਨਾਲ ਨਾਲ, ਤੇ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ। ਇਹ ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਪਰ ਇਹਨਾਂ ਨੇ ਤਾਰ ਦਿੱਤਾ। ਨੀਲੇ ਕਲਰ ਦਾ ਸੀ ਪਹਿਲਾਂ, ਇਹਨਾਂ ਨੇ ਕੰਜਰਾਂ ਨੇ ਚਿੱਟੇ ਕਲਰ ਕੀਤੇ, ਚਿੱਟੇ ਕਲਰ ਦੇ ਵਿੱਚ ਲੋਕ ਨਾ ਬੋਲੇ, ਫਿਰ ਬਾਅਦ ਦੇ ਵਿੱਚ ਰਾਏ ਕਰਕੇ ਸਾਰੇ ਕੁੱਤੇ ਇਕੱਠੇ ਹੋ ਕੇ ਗੁਰੂਆਂ ਦੇ ਨਿਸ਼ਾਨ ਸਾਹਿਬ ਨੂੰ ਹੀ ਤਾਰ ਦਿੱਤਾ। ਕਹਿੰਦੇ ਜੀ ਇਹ ਭੜਕਾਉਂਦਾ, ਇਹ ਸ਼ਸਤਰ ਚੱਕਣ ਲਈ ਕਹਿੰਦਾ। ਆਹ ਇੱਕ ਲੋਗੋ ਪਟਿਆਲੇ ਵਾਲਿਆਂ ਦਾ ਲਾ ਦਿੱਤਾ। ਅੱਜ ਲੋਗੋ ਨੂੰ ਲੋਕ ਖੰਡਾ ਦੱਸਦੇ ਨੇ, ਪਰ ਕਿਵੇਂ ਝੂਲਦੇ ਰਹਿਣਗੇ ਪੰਥ ਦੇ ਇਨਸਾਨ? ਕਹਿੰਦੇ ਝੂਲਦੇ ਇਨਸਾਨ ਰਹਿਣ ਪੰਥ ਮਹਾਰਾਜ ਕੇ। ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਤੁਸੀਂ ਉਤਾਰ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾ ਦਿੱਤੇ, ਉਹਨਾਂ ਨੂੰ ਹੀ ਤੁਸੀਂ ਨਿਸ਼ਾਨ ਸਾਹਿਬ ਬਣਾਈ ਫਿਰਦੇ ਹੋ। ਤੁਹਾਡਾ ਭਲਾ ਕਿਵੇਂ ਹੋਊਗਾ? ਇਹ ਵਿਚਾਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।